ਇਹ ਤਸਵੀਰਾਂ ਤਾਮਿਲਨਾਡੂ ਦੇ ਤਿਰੂਅੰਨਾਮਲਾਈ ਦੀਆਂ ਨੇ, ਜਿੱਥੇ ਐਤਵਾਰ ਸਵੇਰੇ ਸੱਤ ਵਜੇ A I A D M K ਦੇ ਸਥਾਨਕ ਲੀਡਰ ਕਨਕਰਾਜ ਦਾ ਕਤਲ ਕਰ ਦਿੱਤਾ ਗਿਆ। ਕਤਲ ਦੀਆਂ ਤਸਵੀਰਾਂ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਗਈਆਂ। ਤਿੰਨ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ, ਜਿਸ ਕਾਰਨ ਕਨਕਰਾਜ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਕਤਲ ਨੂੰ ਅੰਜਾਮ ਦੇਣ ਵਾਲੇ ਤਿੰਨੇ ਮੁਲਜ਼ਮਾਂ ਨੇ ਬਾਅਦ 'ਚ ਪੁਲਿਸ ਸਾਹਮਣੇ ਸਰੈਂਡਰ ਵੀ ਕਰ ਦਿੱਤਾ। ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਕਨਕਰਾਜ ਲਈ ਕੰਮ ਕਰਨ ਵਾਲੇ ਕਤਲ ਦੇ ਮੁੱਖ ਮੁਲਜ਼ਮ ਬਾਬੂ ਨੇ ਆਪਸੀ ਵਿਵਾਦ ਦੀ ਵਜ੍ਹਾ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਮੁਤਾਬਕ ਬਾਬੂ, ਰਾਜੂ ਅਤੇ ਸਰਵਨ ਨੇ ਕਨਕਰਾਜ ਨੂੰ ਇੱਕ ਜ਼ਮੀਨ ਵੇਚੀ ਸੀ, ਜੋ ਕਨਕਰਾਜ ਨੇ ਕਿਸੇ ਥਰਡ ਪਾਰਟੀ ਨੂੰ ਵੇਚ ਦਿੱਤੀ, ਜਿਸ ਦੇ ਬਾਅਦ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਵਿਵਾਦ ਹੋਇਆ। ਰੰਜਿਸ਼ ਇਸ ਕਦਰ ਵੱਧ ਗਈ ਕਿ ਸ਼ਰੇਆਮ ਸੜਕ ਤੇ ਇਹਨਾਂ ਨੇ ਕਨਕਰਾਜ ਨੂੰ ਧਰ ਦਬੋਚਿਆ ਅਤੇ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਗਵਾਹੀ ਇਹ ਤਸਵੀਰਾਂ ਬਖੂਬੀ ਭਰ ਰਹੀਆਂ ਨੇ।